Sunam Alert web channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸੁਰਿੰਦਰਾ ਮਲਟੀ ਸਿਟੀ ਹਸਪੀਟਲ ਦੇ ਵਿੱਚੋਂ, ਜੋ ਕਿ ਜਾਖਲ ਰੋਡ ਤੇ ਹੈ। ਇੱਥੇ ਅੱਜ ਇਹਨਾਂ ਨੇ ਹੱਡੀਆਂ ਦੇ ਕੈਲਸ਼ੀਅਮ, ਨਿਊਰੋਪੈਥੀ ਤੇ ਤਿੰਨ ਮਹੀਨੇ ਸ਼ੂਗਰ ਫ੍ਰੀ ਦੇ ਟੈਸਟ ਰੱਖੇ ਨੇ। ਫ੍ਰੀ ਹੈ ਜੋ ਜੋ ਕਿ ਫ੍ਰੀ ਨੇਗੇ, ਉਹਨਾਂ ਬਾਰੇ ਅੱਜ ਟੈਸਟ ਰੱਖੇ ਹੋਏ ਨੇ।
ਡਾਕਟਰ ਸਾਹਿਬ
ਤੇ ਪਹਿਲਾਂ ਟੈਸਟ ਹੋ ਰਹੇ ਨੇ।
ਐ ਦਿਖਾ ਲਓ। ਰਮ ਚਲੋ ਅੰਦਰ ਜਾ ਕੇ ਦਿਖਾ ਲੈ। ਹੈਲੋ, ਦੇਖਿਓ ਮੈਂ ਦੋ ਮਿੰਟ ਬਾਅਦ ਚਾਹ ਪੀ ਲੈਂਦਾ।
ਇੱਧਰ ਹੀ ਮਾਰ ਲਓ।
ਹਾਂ ਹਾਂ, ਇੱਧਰ ਹੀ।
ਉਹ ਤੇ ਪੁੱਛਣਾ ਕਿਸ ਚੀਜ਼ ਦਾ ਹੈ? ਇੱਧਰ ਹੀ ਆ ਜਾਓ, ਇੱਧਰ ਦੀ ਆ ਜਾਓ।
ਬਸ ਇਸ ਨੂੰ ਮੋੜ ਚੇਂਜ ਹੋ ਗਿਆ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Sunam Alert web channel ਦੇ ਉੱਪਰ। ਹੁਣ ਅਸੀਂ ਡਾਕਟਰ ਸਾਹਿਬ ਤੋਂ ਜਾਣਾਂਗੇ ਵੀ ਅੱਜ ਇਹ ਕੀ ਪ੍ਰੋ ਕੀ ਪ੍ਰੋਸੈਸ ਰੱਖਿਆ ਹੋਇਆ ਇਹਨਾਂ ਦਾ, ਕੀ ਸਿਸਟਮ ਹੈ ਜੀ।
ਤਾਂ ਮੈਂ ਤੈਨੂੰ ਗੋਲੀ ਲਿਖਾ ਪਹਿਲਾਂ ਪਤਾ ਨਹੀਂ ਕੀ ਦਿੱਤਾ ਹੋਇਆ।
ਲਾਈਵ ਚੱਲ ਰਿਹਾ ਜੀ, ਲਾਈਵ ਹੋ ਰਿਹਾ।
ਹਾਂਜੀ, ਤੇ ਪਤਾ ਨਹੀਂ ਚੱਲਦਾ।
ਡਾਕਟਰ ਸਾਹਿਬ ਨਮਸਕਾਰ।
ਨਮਸਕਾਰ।
ਡਾਕਟਰ ਸਾਹਿਬ, ਅੱਜ ਤੁਹਾਨੂੰ ਇਹ ਕੈਂਪ ਲਗਾਇਆ ਹੋਇਆ ਹੈ, ਇਹਦੇ ਬਾਰੇ ਕੀ ਜਾਣਕਾਰੀ ਦੇਣਾ ਚਾਹੋਗੇ ਲੋਕਾਂ ਨੂੰ ਤੁਸੀਂ?
ਹਾਂਜੀ, ਨਮਸਕਾਰ ਜੀ। ਪਹਿ- ਪਹਿਲਾਂ Sunam Alert ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ, ਇਹ 'ਚ ਕੈਲਸ਼ੀਅਮ ਦੀ ਜਾਂਚ ਦਾ ਕੈਂਪ ਹੈ, ਜਿਹਦੇ ਵਿੱਚ ਹੱਡੀਆਂ ਦੇ ਵਿੱਚ ਕੈਲਸ਼ੀਅਮ ਦੱਸਿਆ ਜਾਂਦਾ ਹੈ, ਨਸਾਂ ਦੀ ਤਾਕਤ ਦਾ ਤੇ ਇੱਕ ਸ਼ੂਗਰ ਦਾ ਚੈੱਕਅਪ ਕੈਂਪ ਹੈ, ਜਿਹਦੇ ਵਿੱਚ ਬਹੁਤ ਜ਼ਿਆਦਾ ਜਿੰਨੇ ਸਵੇਰ ਤੋਂ ਪੇਸ਼ੈਂਟਸ ਆ ਰਹੇ ਨੇ, ਉਹਦੇ ਵਿੱਚ ਇਹ ਸਮਝ ਲਓ ਨੱਬੇ ਪੈਸੇ ਪੇਸ਼ੈਂਟਸ ਦੇ ਵਿੱਚ ਕੈਲਸ਼ੀਅਮ ਘੱਟ ਆ ਰਿਹਾ। ਤੇ ਕੈਲਸ਼ੀਅਮ ਯੰਗਸ ਦੇ ਵਿੱਚ ਵੀ ਘੱਟ ਆ ਰਿਹਾ, ਓਲਡ ਏਜ ਪੇਸ਼ੈਂਟਸ 'ਚ ਵੀ ਘੱਟ ਆ ਰਿਹਾ। ਇਹਦਾ ਇੱਕ ਰੀਜ਼ਨ ਇਹੀ ਹੈ ਵੀ ਆਪਣਾ ਅੱਜ ਕੱਲ੍ਹ ਖਾਣ ਪੀਣ ਜਾਂ ਆਪਣਾ ਫਿਜ਼ੀਕਲ ਲਾਈਫ ਸਟਾਈਲ ਖਰਾਬ ਹੈ, ਇਹਦੇ ਕਰਕੇ ਮੈਕਸੀਮਮ ਪੇਸ਼ੈਂਟਸ ਦਾ ਕੈਲਸ਼ੀਅਮ ਘੱਟ ਆ ਰਿਹਾ।
ਠੀਕ ਹੈ ਡਾਕਟਰ ਸਾਹਿਬ, ਹੋਰ ਕੁਝ ਲੋਕਾਂ ਨੂੰ ਕੁਝ ਇਸ ਬਾਰੇ ਅਵੇਅਰਨੈਸ ਲਈ ਕੋਈ?
ਹਾਂਜੀ, ਇਹਦੇ ਲਈ ਮੈਂ ਇਹੀ ਕਹੂੰਗਾ ਵੀ ਆਪਣੇ ਇੱਕ ਪੂਰੇ ਦਿਨ ਦੇ ਚੌਵੀ ਘੰਟੇ ਦੇ ਵਿੱਚੋਂ ਪੰਤਾਲੀ ਤੋਂ ਸੱਠ ਮਿੰਟ ਇੱਕ ਫਿਜ਼ੀਕਲ ਐਕਸਰਸਾਈਜ਼, ਚਾਹੇ ਯੋਗਾ ਟਾਈਪ, ਚਾਹੇ ਕੋਈ ਰਨਿੰਗ, ਜੋਗਿੰਗ ਟਾਈਪ ਐਕਸਰਸਾਈਜ਼ ਕਰੋ ਅਤੇ ਖਾਣ ਪੀਣ ਆਪਣਾ ਨੈਚੁਰਲ ਰੱਖੋ, ਫਾਸਟ ਫੂਡ ਬਿਲਕੁਲ ਨਾ ਲਓ। ਮਤਲਬ ਆਪਣੇ ਘਰ ਦਾ ਫਲ ਫਰੂਟ, ਘਰ ਦਾ ਸਬਜ਼ੀ ਰੋਟੀ ਖਾਓਗੇ ਤਾਂ ਉਹ ਚੀਜ਼ਾਂ ਤੁਹਾਨੂੰ ਜ਼ਿਆਦਾ ਬੈਨੀਫੀਸ਼ੀਅਲ ਰਹੇਗਾ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ। ਤੁਸੀਂ ਦੇਖ ਰਹੇ ਸੀ ਸੁਰਿੰਦਰਾ ਹਸਪੀਟਲ ਦੇ ਵਿੱਚੋਂ ਡਾਕਟਰ ਲਵਿਤ ਨਾਲ ਇੰਟਰਵਿਊ ਤੇ ਇਹਨਾਂ ਦੇ ਕੈਂਪਾਂ ਬਾਰੇ।
ਹਾਂਜੀ।